ਸਨਮਾਨਯੋਗ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਣੀ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਬੜਾ ਹੀ ਸੁਭਾਗਾ ਸਮਾਂ ਬਖਸ਼ਿਆ ਹੈ ਜੋ ਅੱਜ ਅਸੀਂ ਆਪ ਜੀਆਂ ਦੇ ਸਨਮੁਖ ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਸੰਪੂਰਨ ਜੀਵਨ ਪ੍ਰਸੰਗ ਲੈ ਕੇ ਹਾਜ਼ਰ ਹੋਏ ਹਾਂ। ਬਾਬਾ ਨੰਦ ਸਿੰਘ ਜੀ ਅਜਿਹੇ ਮਹਾਂਪੁਰਖ ਹੋਏ ਹਨ ਜਿਨ੍ਹਾਂ ਨੂੰ ਕੋਈ ਵਿਰਲਾ ਹੀ ਹੋਵੇਗਾ ਜੋ ਨਾ ਜਾਣਦਾ ਹੋਵੇ। ਬਾਬਾ ਜੀ ਨੇ ਆਪਣੇ ਸਾਰੇ ਜੀਵਨ ਵਿੱਚ ਲੋਕਾਂ ਦਾ ਉਧਾਰ ਕੀਤਾ ਹੈ, ਉਹਨਾਂ ਨੂੰ ਨਾਮ ਬਾਣੀ ਨਾਲ ਜੋੜਿਆ ਹੈ। ਅੱਜ ਵੀ ਮਹਾਂਪੁਰਖਾਂ ਦੀ ਇੰਨੀ ਕਿਰਪਾ ਹੈ ਕਿ ਇਹਨਾਂ ਦੇ ਕੇਵਲ ਨਾਮ ਲੈਣ ਵਿੱਚ ਅਜਿਹਾ ਪ੍ਰਤਾਪ ਹੈ ਕਿ ਕੇਵਲ ਇੱਕ ਵਾਰ ਸੱਚੇ ਦਿਲੋਂ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿਣ ਨਾਲ ਹੀ ਲੱਖਾਂ ਦੁੱਖ ਦਲਿੱਦਰ ਦੂਰ ਹੋ ਜਾਂਦੇ ਹਨ, ਕਸ਼ਟਾਂ ਦਾ ਨਿਵਾਰਨ ਹੋ ਜਾਂਦਾ ਹੈ ਅਤੇ ਮਨ ਵਿੱਚ ਅਜਿਹੀ ਠੰਡਕ ਪੈ ਜਾਂਦੀ ਹੈ ਕਿ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਅਜਿਹੇ ਮਹਾਂਪੁਰਖ ਧਰਤੀ 'ਤੇ ਆ ਕੇ ਮਨੁੱਖ ਨੂੰ ਕਲਯੁਗ ਦੇ ਜਾਲ ਤੋਂ ਮੁਕਤ ਕਰਵਾ ਦਿੰਦੇ ਹਨ, ਗੁਰੂ ਦੇ ਲੜ ਲਗਵਾ ਦਿੰਦੇ ਹਨ। ਆਓ ਸਾਰੀ ਸੰਗਤ ਆਪਣੇ ਕੀਮਤੀ ਸਮੇਂ ਵਿੱਚੋਂ ਕੁਝ ਸਮਾਂ ਬਾਬਾ ਜੀ ਦੇ ਜੀਵਨ ਨੂੰ ਸੁਣਨ ਵਿੱਚ ਲਗਾਓ ਅਤੇ ਆਪਣੇ ਪੂਰੇ ਦਿਨ ਨੂੰ ਸਫਲਾ ਕਰੋ, ਆਪਣੇ ਸਮੇਂ ਨੂੰ ਸਫਲਾ ਕਰੋ। ਪ੍ਰਸੰਗ ਵੱਲ ਵਧਣ ਤੋਂ ਪਹਿਲਾਂ ਇੱਕ ਹੀ ਬੇਨਤੀ ਹੈ ਕਿ ਪ੍ਰਸੰਗ ਸੁਣਨ ਵੇਲੇ ਬਾਕੀ ਕਾਰਜ ਮਨ ਵਿੱਚੋਂ ਕੱਢ ਦੇਣਾ, ਫਿਰ ਜੋ ਸਕੂਨ ਮਿਲੇਗਾ ਸੰਗਤ ਜੀ ਉਹ ਬਿਆਨ ਕਰਨ ਤੋਂ ਬਾਹਰੇ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਕਿਰਪਾ ਕਰਨ, ਆਪ ਆਪਣੀ ਕਥਾ ਕਰਵਾ ਲੈਣ ਤੇ ਸਾਰੀ ਸੰਗਤ ਦੇ ਹਿਰਦਿਆਂ ਵਿੱਚ ਵਸਾ ਲੈਣ। ਸੰਗਤ ਜੀ, ਬਾਬਾ ਨੰਦ ਸਿੰਘ ਜੀ ਦਾ ਜੋ ਜਨਮ ਘਰਾਣਾ ਸੀ, ਕਾਰੀਗਰਾਂ ਦੇ ਘਰਾਂ ਵਿੱਚੋਂ ਸੀ। ਕਾਰੀਗਰ ਘਰਾਂ ਵਿੱਚੋਂ ਇੱਕ ਘਰ ਭਾਈ ਜੈ ਸਿੰਘ ਦਾ ਸੀ, ਜਿਸ ਵਿੱਚ ਇੱਕ ਐਸੇ ਮਹਾਨ ਵਿਅਕਤੀ ਨੇ ਜਨਮ ਲਿਆ ਜਿਸ ਨੇ ਨਾ ਕੇਵਲ ਸਿੱਖੀ ਦੇ ਬੀਜ ਨੂੰ ਵਧਾਇਆ, ਸਗੋਂ ਸ਼ੇਰਪੁਰ ਦਾ ਨਾਮ ਦੂਰ ਦੂਰ ਤੱਕ ਪ੍ਰਸਿੱਧ ਕਰ ਦਿੱਤਾ ਅਤੇ ਹੋਰ ਅੱਗੋਂ ਕਰ ਦੇਵੇਗਾ। ਭਾਈ ਜੈ ਸਿੰਘ ਦਾ ਆਪਣਾ ਸੁਭਾਅ ਖੁੱਲ੍ਹਾ ਜਿਹਾ ਸੀ ਤੇ ਕੋਈ ਵਿਸ਼ੇਸ਼ ਧਾਰਮਿਕ ਵਿਚਾਰ ਵੀ ਨਹੀਂ ਸਨ।
ਸੰਗਤ ਜੀ, ਬਾਬਾ ਜੀ ਦਾ ਜਨਮ ਘਰਾਣਾ ਕਾਰੀਗਰ ਘਰਾਂ ਦੇ ਵਿੱਚੋਂ ਸੀ। ਕਾਰੀਗਰ ਘਰਾਂ ਵਿੱਚੋਂ ਇੱਕ ਘਰ ਭਾਈ ਜੈ ਸਿੰਘ ਦਾ ਸੀ, ਜਿਨ੍ਹਾਂ ਦੇ ਘਰ ਬਾਬਾ ਜੀ ਨੇ ਜਨਮ ਲਿਆ ਸੀ। ਇੱਕ ਅਜਿਹੇ ਮਹਾਨ ਵਿਅਕਤੀ ਨੇ ਜਨਮ ਲੈ ਕੇ ਨਾ ਕੇਵਲ ਸਿੱਖੀ ਨੂੰ ਪ੍ਰਫੁੱਲਿਤ ਕੀਤਾ, ਸਗੋਂ ਸ਼ੇਰਪੁਰ ਦਾ ਨਾਮ ਵੀ ਦੂਰ ਦੂਰ ਤੱਕ ਪ੍ਰਸਿੱਧ ਕਰ ਦਿੱਤਾ ਅਤੇ ਹੋਰ ਅੱਗੋਂ ਕਰਦੇ ਰਹਿਣਗੇ। ਭਾਈ ਜੈ ਸਿੰਘ ਦਾ ਆਪਣਾ ਸੁਭਾਅ ਬੜਾ ਹੀ ਖੁੱਲ੍ਹਾ ਜਿਹਾ ਸੀ ਤੇ ਕੋਈ ਵਿਸ਼ੇਸ਼ ਧਾਰਮਿਕ ਵਿਚਾਰ ਵੀ ਨਹੀਂ ਸਨ। ਕੰਮ ਦੀ ਰੁਚੀ ਜਿੰਨੀ ਕੁ ਸੀ, ਉਹ ਸਾਰੀ ਖੇਤੀ ਵੱਲ ਸੀ। ਗੁਜ਼ਾਰਾ ਵੀ ਮਾਮੂਲੀ ਜਿਹਾ, ਕੁਝ ਜੱਦੀ ਜ਼ਮੀਨ ਦੀ ਉਪਜ ਤੇ ਕੁਝ ਕਿਰਤ ਦੀ ਆਮਦਨੀ ਸੀ। ਪਰ ਇਸ ਘਰ ਨੂੰ ਭਾਗ ਲਾਇਆ ਤਾਂ ਭਾਈ ਜੈ ਸਿੰਘ ਜੀ ਦੀ ਧਰਮ ਪਤਨੀ ਨੇ, ਜੋ ਕਿ ਇੱਕ ਬੜੀ ਹੀ ਸਤੀ ਸੰਜਮੀ ਤੇ ਸਿਆਣੀ ਗ੍ਰਹਿਣੀ ਸੀ। ਨਾਮ ਇਹਨਾਂ ਦਾ ਮਾਤਾ ਸਦਾ ਕੌਰ ਸੱਦੋ ਸੀ, ਜਿਨ੍ਹਾਂ ਦਾ ਪਿਓਕਾ ਘਰ ਨੇੜੇ ਦੇ ਪਿੰਡ ਬਦਰੀ ਕਲਾਂ ਵਿੱਚ ਸੀ। ਇਹ ਵੀ ਗੁਰਮੁਖਾਂ ਦਾ ਹੀ ਘਰਾਣਾ ਸੀ। ਮਾਤਾ ਸੱਦਾ ਆਪਣੇ ਪਤੀ ਨੂੰ ਪਰਮੇਸ਼ਵਰ ਕਰਕੇ ਪੂਜਦੇ ਸਨ। ਮਾਤਾ ਸੱਦਾ ਦੀ ਕੁੱਖੋਂ ਚਾਰ ਸਪੁੱਤਰ ਜਨਮੇ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਭਾਈ ਸੰਤਾ ਸਿੰਘ, ਦੂਜੇ ਥਾਂ ਤੇ ਭਾਈ ਭਗਤ ਸਿੰਘ, ਤੀਜੇ ਜਗਤ ਸਿੰਘ ਸਨ। ਪਰ ਜਿਸ ਬਾਲਕ ਨੇ ਇਸ ਕੁੱਲ ਅਤੇ ਘਰਾਣੇ ਨੂੰ ਚਾਰ ਚੰਨ ਲਾਏ ਸਨ, ਇਹਨਾਂ ਦਾ ਨਾਮ ਸਾਰੇ ਦੇਸ਼ ਵਿੱਚ ਉਜਾਗਰ ਕੀਤਾ, ਉਹ ਸੀ ਸਭ ਤੋਂ ਛੋਟੇ ਬਾਬਾ ਨੰਦ ਸਿੰਘ ਜੀ। ਬਾਬਾ ਜੀ ਦਾ ਘਰ, ਜਿਹਦੇ ਵਿੱਚ ਕਿਸਾਨ ਕਿਰਤੀ ਕਾਰੀਗਰਾਂ ਦਾ ਟੱਬਰ ਰਹਿੰਦਾ ਸੀ, ਪਿੰਡ ਦੀ ਆਬਾਦੀ ਦੇ ਐਨ ਵਿਚਕਾਰ ਘਰ ਸੀ। ਘਰ ਕੋਈ ਵੱਡਾ ਤਾਂ ਨਹੀਂ ਸੀ, ਤਿੰਨ ਕੋਠੜੀਆਂ, ਪਸਾਰ ਅੱਗੇ ਵਿਹੜਾ, ਸਭ ਕੱਚਾ ਬਣਿਆ ਹੋਇਆ, ਪਰ ਲਿਪਿਆ ਪੋਚਿਆ ਤੇ ਬੜਾ ਹੀ ਸਾਫ਼ ਸੁਥਰਾ ਰੱਖਿਆ ਹੁੰਦਾ। ਇਹ ਸੀ ਉਸ ਘਰ ਦਾ ਮੋਟਾ ਜਿਹਾ ਨਕਸ਼ਾ, ਜਿਸ ਵਿੱਚ ਸਾਡੇ ਦੈਵੀ ਬਾਲਕ ਨੇ ਜਨਮ ਲਿਆ। ਰੁੱਤ ਗੁਲਾਬੀ, ਅੰਮ੍ਰਿਤ ਵੇਲਾ, ਲਗਭਗ 3 ਵਜੇ ਦਾ ਸਮਾਂ ਦੱਸਿਆ ਜਾਂਦਾ ਹੈ, ਜਦੋਂ ਆਨੰਦ ਸਰੂਪ ਸ਼ਕਤੀ ਦਾ ਇਸ ਘਰ ਵਿੱਚ ਆਗਮਨ ਹੋਇਆ। ਕੰਮੇ ਹਾਰਨੀ ਦੀ ਘਰਵਾਲੀ ਰਾਜਾ ਦਾਈ ਨੂੰ ਪਹਿਲਾਂ ਹੀ ਚੇਤਨ ਕਰ ਦਿੱਤਾ ਗਿਆ ਸੀ। ਮਾਤਾ ਸੱਦਾ ਦਾ ਆਪਣਾ ਸੁਭਾਅ ਬੜਾ ਹੀ ਮਿੱਠਾ ਤੇ ਪਿਆਰ ਭਰਿਆ ਸੀ। ਸੰਗਤ ਜੀ, ਅਜਿਹੇ ਸੁਭਾਅ ਦੇ ਕਾਰਨ ਗਵਾਂਢ ਦੇ ਜ਼ਿਮੀਂਦਾਰ ਦੇ ਘਰ ਵਿੱਚ ਵੀ ਬੀਬੀ ਚੰਦੋ ਤੇ ਆਸੋ ਸਮਾਂ ਜਾਣ ਕੇ ਉੱਥੇ ਪਹੁੰਚ ਗਈਆਂ।
ਬਾਲਕ ਦੇ ਜਨਮ ਲੈਣ ਦੀ ਦੇਰ ਸੀ ਕਿ ਖੁਸ਼ੀਆਂ ਨਾਲ ਉਛਲਦੀ ਹੋਈ ਬੀਬੀ ਆਸੋ ਨੇ ਸਭ ਤੋਂ ਪਹਿਲਾਂ ਜਾ ਕੇ ਭਾਈ ਜੈ ਸਿੰਘ ਨੂੰ ਵਧਾਈ ਦਿੱਤੀ। ਕਿਹਾ ਜਾਂਦਾ ਹੈ ਕਿ ਉਸ ਵੇਲੇ ਇੱਕ ਅਦਭੁਤ ਪ੍ਰਕਾਸ਼ ਵੀ ਹੋਇਆ, ਪਰ ਇਸ ਗੱਲ ਦਾ ਹਾਲੀ ਕੋਈ ਤਸੱਲੀ ਸਬੂਤ ਨਹੀਂ ਮਿਲਿਆ। ਹਾਂ, ਮਾਈ ਕਿਸਨੋ ਨੇ ਇਹ ਦੱਸਿਆ ਸੀ ਕਿ ਉਹਨਾਂ ਦਿਨਾਂ ਵਿੱਚ ਉਸਦੇ ਦਾਦਾ ਜੀ ਭਾਈ ਅਨੂਪ ਸਿੰਘ ਕਈ ਭੇਡਾਂ ਰੱਖੀਆਂ ਹੋਈਆਂ ਸਨ। ਦਾਦਾ ਜੀ ਨੇ ਜੋ ਭੇਡਾਂ ਰੱਖੀਆਂ ਹੋਈਆਂ ਸਨ, ਉਹਨਾਂ ਵਿੱਚੋਂ ਇੱਕ ਭੇਡ ਸੀ ਜੋ ਕੇਵਲ ਮਸਾਂ ਥੋੜ੍ਹਾ ਜਿਹਾ ਦੁੱਧ ਦਿੰਦੀ ਸੀ। ਜਦ ਉਸ ਨੂੰ ਸਵੇਰੇ ਚੋਇਆ ਗਿਆ ਤਾਂ ਉਸ ਨੇ ਇਕੱਠਾ ਸੇਰ ਦੁੱਧ ਦਿੱਤਾ, ਜਿਸ 'ਤੇ ਦਾਦਾ ਜੀ ਬਹੁਤ ਹੈਰਾਨ ਹੋਏ ਤੇ ਕਹਿਣ ਲੱਗੇ ਕਿ ਇਹ ਨਵਾਂ ਜੋ ਸੱਦਾ ਦੇ ਘਰ ਜੀ ਆਇਆ ਹੈ, ਜ਼ਰੂਰ ਹੀ ਭਾਗਾਂ ਵਾਲਾ ਹੈ ਜਾਂ ਕੋਈ ਅਗੰਮੀ ਜੋਤ ਹੈ, ਨਹੀਂ ਤਾਂ ਹੋਰ ਕੋਈ ਐਸੀ ਗੱਲ ਹੀ ਨਹੀਂ ਹੋਈ ਕਿ ਇਹ ਭੇਡ ਇੰਨਾ ਦੁੱਧ ਦੇ ਦੇਵੇ। ਇਸ ਸਮੇਂ 'ਤੇ ਕਿਸੇ ਹੋਰ ਚਮਤਕਾਰ ਦਾ ਹੋਣਾ ਕੋਈ ਅਚਰਜ ਜਾਂ ਅਣਹੋਣੀ ਗੱਲ ਨਹੀਂ ਸੀ। ਸੰਗਤ ਜੀ, ਅਜਿਹੀ ਪ੍ਰਤਾਪੀ ਆਤਮਾਵਾਂ ਦੇ ਮਾਤ ਲੋਕ ਵਿੱਚ ਆਗਮਨ ਰੱਬੀ ਜੋਤ ਵੱਲੋਂ ਕਈ ਕਰਿਸ਼ਮੇ ਹੁੰਦੇ ਸੁਣਨ ਵਿੱਚ ਆਏ ਹਨ। ਇਹ ਚਮਤਕਾਰ ਸਕਿੰਟ ਜਾਂ ਅੱਖ ਫੋਰ ਦੇ ਹੁੰਦੇ ਹਨ, ਜਿਨ੍ਹਾਂ ਨੂੰ ਰਾਤ ਵੇਲੇ ਕੋਈ ਭਾਗਾਂ ਵਾਲਾ ਹੀ ਦੇਖ ਸਕਦਾ ਹੈ। ਸੰਗਤ ਜੀ, ਆਤਮ ਜਾਂ ਆਕਾਸ਼ ਮੰਡਲ ਵਿੱਚ ਹੋਰ ਕੀ ਹੋਇਆ, ਉਸ ਨੂੰ ਵੇਖਣ ਵਾਲੀਆਂ ਅੱਖਾਂ ਵੀ ਨਿਰਾਲੀਆਂ ਹੁੰਦੀਆਂ ਹਨ। ਖੈਰ, ਗੱਲ ਆਈ ਗਈ ਹੋ ਗਈ ਤੇ ਮਨ ਦਾ ਭਰਮ ਸਮਝ ਕੇ ਸਾਰਿਆਂ ਨੇ ਭੁਲਾ ਦਿੱਤੀ। ਉਸ ਵੇਲੇ ਕਿਸ ਨੂੰ ਭਲਾ ਖਿਆਲ ਸੀ ਕਿ ਸਧਾਰਨ ਤੇ ਨਿਮਾਣੇ ਜਿਹੇ ਘਰ ਵਿੱਚ ਕੋਈ ਐਸੀ ਅਲੌਕਿਕ ਘਟਨਾ ਵਾਪਰ ਸਕਦੀ ਹੈ ਜਾਂ ਇੰਨੀ ਕਲਾਵਾਨ ਹਸਤੀ ਜਨਮ ਧਾਰ ਸਕਦੀ ਹੈ। ਪਰ ਜਿਸ ਘਰਾਣੇ ਨੂੰ ਕੋਈ ਮਹਾਨ ਆਤਮਾ ਆਪਣੇ ਜ਼ਹੂਰ ਵੀ ਚੁਣ ਲਵੇ ਜਾਂ ਕੁੱਖ 'ਤੇ ਕੋਈ ਦੈਵੀ ਸ਼ਕਤੀ ਪ੍ਰਸੰਨ ਹੋਵੇ, ਉਸ ਨੂੰ ਕੌਣ ਰੋਕ ਸਕਦਾ ਹੈ? ਇਹੋ ਜਿਹੀਆਂ ਮਹਾਨ ਆਤਮਾਵਾਂ ਕੇਵਲ ਸੰਸਾਰ ਦਾ ਕਲਿਆਣ ਕਰਨ ਲਈ ਹੀ ਮਨੁੱਖੀ ਜਾਮਾ ਧਾਰਦੀਆਂ ਹਨ। ਜੇਲ੍ਹਖਾਨੇ ਦੇ ਅੰਦਰ ਇੱਕ ਕੈਦੀ ਵੀ ਜਾਂਦਾ ਹੈ ਤੇ ਅਫਸਰ ਤੇ ਡਾਕਟਰ ਵੀ ਜਾਂਦੇ ਹਨ, ਪਰ ਉਹਨਾਂ ਦੇ ਜਾਣ ਜਾਣ ਵਿੱਚ ਫਰਕ ਹੁੰਦਾ ਹੈ। ਇਸ ਪ੍ਰਥਾਈ ਗੁਰਵਾਕ ਵੀ ਢੁਕਦਾ ਹੈ, ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨੀ, ਹਰ ਸਿਉ ਲੈਨ ਮਿਲਾਏ।
ਜਗਤ ਨੂੰ ਐਸੇ ਪਰਉਪਕਾਰੀ ਮਹਾਂਪੁਰਖ ਦੀ ਲੋੜ ਵੀ ਪੈਂਦੀ ਰਹਿੰਦੀ ਹੈ, ਕਿਉਂਕਿ ਮਹਾਂਪੁਰਖ ਤੋਂ ਬਿਨਾਂ ਸੰਸਾਰ ਸੁੰਨਾ ਹੁੰਦਾ ਹੈ। ਇੱਕ ਅੰਗਰੇਜ਼ੀ ਮੁਹਾਵਰੇ ਅਨੁਸਾਰ ਮਹਾਂਪੁਰਖ ਸਾਲਟ ਆਫ the ਅਰਥ ਹੁੰਦੇ ਨੇ, ਮਨੁੱਖ ਸਮਾਜ ਨੂੰ ਗਿਰਨ ਤੇ ਗਲਣ ਤੋਂ ਬਚਾਉਣ ਵਾਲੇ। ਇਹੀ ਰੱਬੀ ਮਨੁੱਖ ਜੇ ਨਾ ਹੋਣ ਤਾਂ ਦੁਨੀਆ ਕਦੋਂ ਦੀ ਮਰ ਜਾਵੇ, ਕਿਉਂਕਿ ਇਹ ਸੰਸਾਰ ਲਈ ਚਾਨਣਾ ਤੇ ਗਰਮਾਇਸ਼ ਤੇ ਜੀਵਨ ਹੁੰਦੇ ਹਨ। ਮਾਈ ਕਿਸ਼ਨ ਕੌਰ ਜੀ ਨੇ ਦੱਸਿਆ ਕਿ ਮਾਤਾ ਸੱਦਾ ਜੀ ਕੇਵਲ ਸਿਆਣੇ ਨਹੀਂ, ਸਗੋਂ ਸੰਤ ਸੇਵੀ ਵੀ ਸਨ। ਉਹਨਾਂ ਦਾ ਸੁਭਾਅ ਬੜਾ ਹੀ ਉੱਦਮੀ, ਚਿੱਤ ਉਦਾਰ, ਦਿਲ ਖੁੱਲ੍ਹਾ ਤੇ ਦਾਨੀ ਸੀ। ਦੱਸਿਆ ਜਾਂਦਾ ਹੈ ਕਿ ਕਦੇ ਕਿਸੇ ਅਤਿਥੀ ਨੂੰ ਘਰੋਂ ਖਾਲੀ ਨਹੀਂ ਤੋਰਦੇ ਸਨ। ਪਿੰਡ ਵਿੱਚ ਸਮੇਂ-ਸਮੇਂ ਸਿਰ ਜਦੋਂ ਵੀ ਹਰਿਦੁਆਰ ਤੋਂ ਸਾਧੂਆਂ ਦੀ ਯਾਤਰਾ ਨੇ ਆਉਣਾ, ਜਿਹਾ ਕਿ ਉਸ ਵੇਲੇ ਸੰਗਤ ਜੀ ਪ੍ਰਥਾ ਵੀ ਹੋਇਆ ਕਰਦੀ ਸੀ, ਤਾਂ ਮਾਤਾ ਸੱਦਾ ਜੀ ਨੇ ਮਣ ਮਣ ਆਟਾ ਪੀਹ ਲੈਣਾ ਤੇ ਹੋਰ ਆਂਢਣਾਂ ਗੁਆਂਢਣਾਂ ਨੂੰ ਉਤਸ਼ਾਹ ਦੇ ਕੇ ਭੰਡਾਰਾ ਚੁੱਕ ਕਰਨਾ। ਇਹ ਮਹੰਤਾਂ ਦਾ ਡੇਰਾ ਵੀ ਚੋਖਾ ਵੱਡਾ ਹੋਇਆ ਕਰਦਾ ਸੀ। ਹਾਥੀ ਘੋੜੇ ਸਾਰੇ ਸ਼ਾਮਿਲ ਹੁੰਦੇ ਸਨ। ਕੀ ਪਤਾ ਹੈ ਇਸ ਸੇਵਾ ਜਾਂ ਕਿਸੇ ਪਿਛਲੀ ਤਪੱਸਿਆ ਦੇ ਬਦਲੇ ਹੀ ਕਿਸੇ ਉੱਚ ਆਤਮਾ ਦੀ ਅਸੀਸ ਨਾਲ ਮਾਤਾ ਜੀ ਨੂੰ ਇਹ ਮਾਣ ਮਿਲਿਆ ਹੋਵੇ। ਸੰਗਤ ਜੀ, ਕਾਕੇ ਤਾਂ ਸਾਰੇ ਹੀ ਵੈਸੇ ਪਿਆਰੇ ਹੁੰਦੇ ਹਨ, ਪਰ ਇਹ ਕਾਕਾ ਭਾਵ ਬਾਬਾ ਜੀ ਸਭ ਤੋਂ ਛੋਟੇ ਸਨ। ਆਂਢ ਗੁਆਂਢ ਦੀਆਂ ਕੁੜੀਆਂ ਲਾਡ ਲਡਾਉਣ ਲੱਗ ਪਈਆਂ। ਇਸ ਸੰਬੰਧੀ ਬੀਬੀ ਪ੍ਰੇਮੋ ਦਾ ਵੀ ਜ਼ਿਕਰ ਖਾਸ ਤੌਰ 'ਤੇ ਆਉਂਦਾ ਹੈ। ਇਸ ਦਾ ਵਿਹੜਾ ਬਿਲਕੁਲ ਬਾਬਾ ਜੀ ਦੇ ਘਰ ਦੇ ਨਾਲ ਲੱਗਦਾ ਸੀ। ਉਸ ਵੇਲੇ ਉਹਨਾਂ ਦੀ ਉਮਰ 10 ਕੁ ਵਰ੍ਹਿਆਂ ਦੀ ਸੀ ਅਤੇ ਇਹ ਝੱਟ ਕੰਧ ਦੇ ਉੱਤੋਂ ਦੀ ਲੰਘ ਕੇ ਆ ਜਾਂਦੇ ਤੇ ਬਾਬਾ ਜੀ ਨੂੰ ਪੀੜ੍ਹੀ ਤੋਂ ਚੁੱਕ ਲੈਣਾ, ਫਿਰ ਕਿੰਨਾ ਕਿੰਨਾ ਚਿਰ ਪਿਆਰ ਨਾਲ ਖਿਡਾਇਆ ਕਰਨਾ। ਇਸ ਤਰ੍ਹਾਂ ਮਾਤਾ ਤੇ ਗਵਾਂਢੀਆਂ ਦੇ ਨਰਮ ਤੇ ਨਿੱਘੇ ਲਾਡ ਪਿਆਰ ਵਿੱਚ ਇਹ ਦੈਵੀ ਬੱਚਾ ਪਲਦਾ ਗਿਆ। ਘਰ ਵਿੱਚ ਟੱਬਰ ਚੋਖਾ ਹੋਣ ਕਰਕੇ ਗਹਿਮਾ ਗਹਿਮੀ ਲੱਗੀ ਹੀ ਰਹਿੰਦੀ ਸੀ। ਭਾਈ ਜੈ ਸਿੰਘ ਦੇ 4 ਪੁੱਤਰ, ਇੱਕ ਪਿਤਾ, ਮਾਤਾ, ਪਤਨੀ, ਨੂੰਹ ਆਦਿ ਕਿੰਨੇ ਹੀ ਜੀਅ ਰੋਟੀ ਖਾਣ ਵਾਲੇ ਹੋ ਜਾਂਦੇ। ਸੰਗਤ ਜੀ, ਉਹਨਾਂ ਦਿਨਾਂ ਦੇ ਵਿੱਚ ਪਿੰਡਾਂ ਵਿੱਚ ਨਾ ਤਾਂ ਕੋਈ ਮਦਰੱਸਾ ਸੀ ਤੇ ਨਾ ਹੀ ਕੋਈ ਸਕੂਲ ਸੀ ਤੇ ਜਗਰਾਵਾਂ ਸ਼ਹਿਰ ਥੋੜ੍ਹਾ ਦੂਰ ਹੀ ਪੈਂਦਾ ਸੀ। ਨਗਰ ਵਿੱਚ ਕੋਈ ਗੁਰਦੁਆਰਾ ਵੀ ਨਹੀਂ ਸੀ ਜਿੱਥੇ ਕਿ ਬਾਬਾ ਜੀ ਪੜ੍ਹਨ ਜਾਂਦੇ।
ਉਹਨਾਂ ਸਮਿਆਂ ਵਿੱਚ ਵੈਸੇ ਵੀ ਦੁਨਿਆਵੀ ਪੜ੍ਹਾਈ ਕਰਾਉਣ ਦਾ ਕੋਈ ਬਹੁਤਾ ਰਿਵਾਜ ਵੀ ਨਹੀਂ ਸੀ। ਘਰ ਵਿੱਚੋਂ ਕੋਈ ਪੜ੍ਹ ਗਿਆ ਤੇ ਕੋਈ ਨਾ ਪੜ੍ਹਿਆ। ਘਰ ਦਾ ਪਿਤਾ ਪੁਰਖੀ ਕੰਮ ਕਰਨ ਲੱਗ ਪਿਆ। ਫਿਰ ਲਾਡਲੇ ਬੱਚੇ ਤਾਂ ਸੰਗਤ ਜੀ ਵੈਸੇ ਹੀ ਪੜ੍ਹਨ ਵਿੱਚ ਘੱਟ ਹੀ ਰੁਚੀ ਰੱਖਦੇ ਹਨ, ਪਰ ਕੌਣ ਜਾਣਦਾ ਸੀ ਕਿ ਇਸ ਦੈਵੀ ਬਾਲਕ ਨੇ ਕਿਹੋ ਜਿਹੀ ਪੜ੍ਹਾਈ ਕਰਨੀ ਹੈ ਤੇ ਕਿੱਥੇ-ਕਿੱਥੇ ਜਾ ਕੇ ਹੋਰਨਾਂ ਨੂੰ ਵੀ ਆਤਮਿਕ ਵਿੱਦਿਆ ਪੜ੍ਹਾਉਣੀ ਹੈ। ਸੰਗਤ ਜੀ, ਅੱਜ ਦਾ ਪ੍ਰਸੰਗ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਦੇ ਪ੍ਰਸੰਗ ਵਿੱਚ ਅਸੀਂ ਆਪ ਜੀਆਂ ਦੇ ਸਨਮੁਖ ਬਾਬਾ ਜੀ ਦੇ ਬਾਲਪਣ ਦੀ ਅਵਸਥਾ ਦਾ ਜ਼ਿਕਰ ਕਰਾਂਗੇ ਤੇ ਉਸ ਸਮੇਂ ਉਹਨਾਂ ਨੇ ਕਿੰਜ ਆਪਣਾ ਬਾਲਪਣ ਬਤੀਤ ਕੀਤਾ, ਇਸ ਬਾਰੇ ਜ਼ਿਕਰ ਕਰਾਂਗੇ। ਸੰਗਤ ਜੀ, ਜੇਕਰ ਆਪ ਜੀ ਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਇੱਕ ਲਾਈਕ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਵਿੱਚ ਧੰਨ ਧੰਨ ਬਾਬਾ ਨੰਦ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ। ਸੰਗਤ ਜੀ, ਭੁੱਲਾਂ ਚੁੱਕਾਂ ਲਈ ਖਿਮਾ ਕਰਨਾ। ਫਤਿਹ ਦੀ ਸਾਂਝ ਪਾਉਣੀ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।